ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੌਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਸ਼ਾਹ ਦਸਵੀਂ ਕਾਵਿ ਬਾਚ ਬੇਨਤੀ ਚੌਪਈ ਹਮਰੀ ਕਰੋ ਹਾਦਰ ਅਛਾ ਪੂਰਨ ਹੋਏ ਚੇਤ ਕੀ ਇੱਛਾ ਤਬ ਚਰਨਨ ਮਨ ਰਹਿ ਮਹਾਰਾ ਆਪਣਾ ਜਾਣ ਕਰੋ ਪ੍ਰਤ ਪਾਰਾ ਹਮਰੇ ਦੂਰ ਸਵੇ ਤੁਮ ਕਾ ਭਉ ਆਪ ਹਾਦੈ ਮੋਹਿ ਬਚਾਵਹੁ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਵੇ ਕਰਤਾਰਾ ਮਾੁਰਾ ਚਾਨ ਜੀ ਕਾਲ ਦਾ ਕਰਿਆ ਸਭ ਬੈਰਨ ਕੋ ਆਜ ਸੰਘਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮਹਿ ਛਾੜ ਕੋਈ ਅਵਰ ਨਾ ਧਾਮ ਜੋ ਬਲ ਚਾਹੂੰ ਸੁ ਤੁਮ ਤੇ ਪਾਉਂ ਸੇਵਕ ਸਿੱਖ ਹਮਾਰੇ ਤਾਰਿ ਇਹ ਚਨ ਚਨ ਸਤਰ ਹਮਾਰੇ ਮਾਰੀ ਆਪਹਾ ਦੇ ਮੁਝ ਬਰੇ ਮਰਨ ਕਾਲ ਕਾ ਤਰਾਸ ਨਿ ਵਰਿਆ ਹੋ ਜੋ ਸੁਦਾ ਹਮਾਰੇ ਪਛਾਉ ਸਿਰਿ ਅਸਤੋ ਜੋ ਕਰਿਓ ਰੱਛਾ ਰਾਖ ਲਿਓ ਮਹਿ ਰਾਖਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤਮਹ ਪੂਰੀ ਚਤੁਰਦਾਸ ਕੰਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸਿਵ ਜੀ ਬਵਤਰਾ ਕਾਲ ਪਾਇ ਕਰਿ ਮਿਸ਼ਨ ਪ੍ਰਕਾਸ਼ਾ ਸਕਲ ਕਾਲ ਕੀ ਤਮਾਸ਼ਾ ਜਮਨ ਕਾਲ ਜੋਗੀ ਸਰ ਕੀਓ ਬੇਦਰਾ ਬ੍ਰਹਮਾ ਜੋਤੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤੈ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦਾ ਯਸ਼ਰ ਉਪਜਾਇਓ ਆਦੰਤਿਕ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸ਼ਕਲ ਪਰਜਾ ਜਿਨੇ ਆਪ ਸਵਾਰੀ ਸੈਵਕਨ ਕੋ ਸਭ ਗੁਣ ਸੁਖ ਦਿਯੋ ਸਤਰਨ ਕੋ ਫਲ ਮਾਦਿ ਕੀਓ ਘੜ ਘੜ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰੀ ਅਤੁੱਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੋਖ ਪਾਇਤੈ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਏਕੇ ਕੀ ਪੀਰ ਪਛਾਨੈ ਘੜ ਘੜ ਕੇ ਪੜ ਪੜ ਕੀ ਜਾਣੈ ਜਾਬ ਉਹ ਕਰ ਕਰਾ ਕਰ ਤਾਰਾਂ ਪਰ ਜਾ ਤਰ ਤ ਤਬ ਦੇਹ અપਾਰਾਂ ਜਾਬਾ ਕਰ ਕਰ ਤੋ ਕਭ ਹੋਂ ਤਮ ਮਿਲ ਤ ਦੇਹ ਤਰ ਸਭ ਹੋਂ ਜੈਤੇ ਬਦਨ ਸਿਰ ਸਭ ਧਾਰੇ ਆਪ ਆਪਨੀ ਬੂਜ ਉਚਾਰੈ ਤਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਵੇਦ ਭੇਦ ਅਰ ਆਲਮ ਨਿਰੰਕਾਰ ਨਿਰੰਬੇਕਾਰ ਨਿਰਲਮ ਆਦ ਅਨੀਲ ਅਨਾਦ ਅਸੰਭ ਤਾਂਕਾ ਮੂੜ ਉਚਾਰਤ ਭੇਦਾਂ ਜੰ ਕੋ ਭੇਵਨਾ ਪਾਵਤ ਵੇਦਾ ਤਾਂ ਕੋ ਕਰਪਾ ਹਨ ਅਨਮਾਨਤ ਮਹਾਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ੈਵ ਨਿਰੰਕਾਰ ਕਾ ਚੇਨਤ ਨਹਿ ਪੇਵ ਆਪ ਆਪਣੀ ਬੁੱਧ ਹੈ ਜੇਤੀ ਵਰਣਤ ਪਿਨ ਪਿਨ ਤੋਹੇ ਤੇਤੀ ਤੁਮਰਾ ਲਖਾ ਨ ਜਾਏ ਪ੍ਰਸਾਰਾਂ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਏਕ ਰੂਪ ਅਨੂਪਸ ਰੂਪਾ ਰੰਕ ਪਿਓ ਰਾਵ ਕੈ ਪੂਪਾ ਅੰਦਰ ਜੈ ਰਜ ਸੈਤਜੋ ਕੇ ਨੇ ਉਤਪਜ ਖਾਨ ਬਹੋਰ ਰਚ ਦੇਨੇ ਕਹਉ ਹੋਲ ਰਾਜਾ ਵੇ ਬੈਠਾ ਕੰਸਮੜ ਤੇ ਸੰਕਰਾ ਕੈਠਾ ਸਗਰੀ ਸਿਰ ਦਿਖਾਇ ਚੰਭਵ ਆਦ ਜੁਗਾਦ ਸਰੂਪ ਸੰਜਮ ਬਾਬ ਆਵਰਛਾ ਮੇਰੀ ਤum ਕਰੋ ਸਿਖ ਉਬਾਰ ਅ ਸਿਖ ਸੰਗਰੋਧ ਦੁਨ ਜਿਤੇ ਅਵਰਤੁ ਤੋ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਆਸ ਤੋਇ ਤਵ ਚਸਰਨੀ ਪਾਰੇ ਤਿਨ ਕੇ ਦੁਸ਼ਤ ਦੁਖ ਤੋ ਮਰੇ ਪੁਰਖ ਜਮਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇੱਕ ਵਾਰ ਧਿਆਏ ਹੈ ਤਾਂ ਕੇ ਕਾਲ ਨਿਕਟਨੇ ਐ ਹੈ ਰੱਛਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਸ਼ਟ ਤ੍ਰੇਤ ਤਕਾਲਾ ਕਿਰਪਾ ਦਰਤਾਨਾ ਜਾਹੇ ਨਹ ਰਹੋ ਤਾਂ ਕੇ ਤਾਲ ਤਨਕ ਮੋਹਰ ਹੋ ਰਿੱਧ ਸਿੱਧ ਘਰਮ ਸਭ ਹੋਈ ਦੁਰਸ਼ਾਸਵ ਸਕੇ ਨ ਕੋਈ ਇੱਕ ਵਾਰ ਜਨ ਤਮੇ ਸੁਭਾਰਾ ਕਾਲ ਫਾਸਤੇ ਤਾਏ ਮਹਾਰਾ ਜਨ ਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸਰਣ ਤਿਹਾਰੀ ਆਪ ਹਾ ਦੈ ਲਿਓ ਵਾਰੀ ਸਰਵ ਠੋਰ ਮਹੋ ਸਹਾਈ ਦੁਸ਼ਟ ਦੋਖ ਤੇ ਲੋ ਬਚਾਈ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕਉ ਆਖ ਤਰੇ ਨੀ ਆਨੇ ਓ ਰਾਮ ਰਹੀਮ ਪੁਰਾਨ ਕੁਰਾਨ ਅਨੇ ਕਹਿ ਮਾਤੇ ਕ ਨਾ ਮਾਨਿਓ ਸਿਮਰਤ ਸਾਸਤਰ ਬੇਦ ਸਬੈ ਬਭੇਦ ਕਹਿ ਮੇਕ ਨਾ ਜਾਣਿਓ ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹੇ ਉਹ ਸਭ ਤੋਏ ਬਖਾਨੇ ਨੂੰ ਦੁਹਰਾ ਸਗਲ ਦੁਆਰ ਕੋ ਛੱਡ ਕੇ ਗਹੇ ਤਹਾਰੋ ਦਵਾਰ ਬਾਹੇ ਗਹੇ ਕਿ ਲਾਜ ਅਸ ਗੋਬਿੰਦ ਦਾਸ ਤਹਾਰ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਅੰਕ ਗੁਰੂ ਸਾਹਿਬ ਜੀ ਕੀ ਫਤਿਹ ਬਾਛਾ ਹੇ ਦਸਣੀ ਕਰਵਾਚ ਬੇਨਤੀ ਚੋ ਪਈ ਹਮਰੀ ਕਰੋ ਫਾਦਰ ਰਚਾ ਪੂਰਨ ਹੋਏ ਚੇਤ ਕੀ ਇਛਾ ਤਬ ਚਰਨਨ ਮੰਨ ਰਹਿ ਹਮਾਰਾ ਆਪ ਜਾਣ ਕਰੋ ਪ੍ਰਤ ਪਰ ਹਮਰੇ ਦੂਰ ਸਵੇ ਤੁਮ ਕਭ ਆਪ ਹਾਧੈ ਮੋਹੇ ਬਚਾਵਹੁ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸੇਖ ਸਵੇ ਕਰਤਾਰਾ ਮੋਰੋ ਚਾਨ ਜੀ ਕਰਦਾ ਕਰਿਆ ਸਭ ਬੈਰਨ ਕੋ ਆਜ ਸੰਘਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤਮਹਿ ਚਾੜ ਕੋਈ ਅਵਰਨਾ ਧਾਮ ਜੋ ਬਲ ਚਾਉ ਸੁਤਮਤੇ ਪਾਉ ਸੇਵਕ ਸਿਖਾ ਮਾਰੇ ਤਾਰਿ ਇਹ ਚਨ ਚਨ ਸਤਰ ਹਮਾਰੇ ਮਾਰੀਆ ਆਪਹਾ ਦੇ ਮੁਝ ਬਰੇ ਮਰਨ ਕਾਲ ਕਾ ਤਰਾਸ ਨੇ ਬਰੇ ਹੋ ਜੋ ਸੁਦਾ ਹਮਾਰੇ ਪਛਾ ਉ sire astoj jo kareo racha ਰਾਖ ਲਿਓ ਮਹਿ ਰਾਖਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੇਨ ਬੰਦ ਉਸਤਨ ਕੇ ਹੰਤਾ ਤਮਹ ਪਰੀ ਚਤੁਰਦਾਸ ਕੰਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸੇਵ ਜੀ ਬਵਤਰਾ ਕਾਲ ਪਾਇ ਕਰ ਵਿਸ਼ਨ ਪ੍ਰਕਾਸ਼ ਸਕਲ ਕਾਲ ਕੀ ਤਮਾਸ਼ਾ ਜਵਨ ਕਾਲ ਜੋਗੀ ਸਭ ਕੀ ਯੋ ਬੇਦਰਾਇ ਬ੍ਰਹਮਾ ਜੋ ਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾ ਜਸ਼ਨ ਉਪਜਾਇਓ ਆਦ ਅੰਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸ਼ਕਲ ਪ੍ਰਜਾ ਜਿਨੇ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਫਲ ਮੁਮਦ ਕੀਓ ਕਾਰਕੜਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰੀ ਤੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੋਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕੇ ਕੀ ਪੀਰ ਪਛਾਨੈ ਕੜਕੜਕੇ ਪੜ ਪੜ ਕੀ ਜਾਣੈ ਜਾਬੁਦ ਕਰ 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 ਤਾਰਾਂ ਪਰ ਜਾ ਤਰ ਤ ਤਵ ਦੇਹ અપਾਰਾਂ ਜਾਬਾ ਕਰ ਕਰ ਤੋ ਕਭੂ ਤਮ ਮੈ ਮਿਲ ਤ ਦੇਹ ਤਰਸਾਹੂ ਜਤੇ ਬਦਨ ਸਿਰਸਵ ਧਾਰੈ ਆਪ ਆਪਨੀ ਬੂਜ ਉਚਾਰੈ ਤਮ ਸਭ ਹੀ ਤੇ ਰਹਿਤ ਨਿਰਾਲਮ ਜਾਣਤ ਵੇਦ ਭੇਦ ਅਰ ਆਲਮ ਨਿਰੰਕਾਰ ਨਰੰਬੇਕਾਰ ਨਿਰਲਮ ਆਦ ਅਨੀਲ ਅਨਾਦ ਅਸੰਭ ਤੰਕਾ ਮੂੜ ਉਚਾਰਤ ਭੇਦਾ ਜੰਕੋ ਭੇਵਨਾ ਪਾਵਤ ਵੇਦਾ ਤਾ ਕੋ ਕਰਪਾ ਹਨ ਅਨਮਾਨਤ ਮਹਾਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ੈਵ ਨਿਰੰਕਾਰ ਕਾ ਚੇਨਤ ਨਹ ਭੇਵ ਆਪ ਆਪਣੀ ਬੁੱਧ ਹੈ ਜੇਤੀ ਵਰਣਤ ਪਿਨ ਪਿਨ ਤੋਹੇ ਤੇਤੀ ਤੁਮਰਾ ਲਖਾ ਨ ਜਾਏ प्रसारा ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੂਪਸ ਰੂਪਾ ਰੰਕ ਪਿਓ ਰਾਵ ਕੈ ਪੂਪਾ ਅੰਡਲ ਜੈ ਰਜ ਸੈਤਜੋ ਕਿਨੇ ਉਤਪੁਜ ਖਾਨ ਬਹੁਰ ਰਚ ਦੇਨੇ ਕਾਹੂ ਫੂਲ ਰਾਜਾ ਵ ਬੈਠਾ ਕੰਸ ਮੜ ਪੋ ਸ਼ੰਕਰ ਇਕਠਾ ਸਗਰੀ ਸਿਣ ਦਿਖਾਇ ਚੰਭਵ ਆਦ ਜੁਗਾਦ ਸਰੂਪ ਸੰਗਮ ਬਵ ਆਵ ਰਛਾ ਮੇਰੀ ਤੁਮ ਕਰੋ ਸਿਖ ਉਵਾਰ ਅਸਿਖ ਸੰਗਰੋ ਦੁਰ ਜਤੈ ਉਰਵਾ ਤੁਤ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸ ਤੋਇ ਤਵ ਚ ਸਰਨੀ ਪਰੇ ਤਿਨ ਕੇ ਦੁਸ਼ਟ ਦੁਖ ਤਵ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਵਾਰ ਧਿਆਇ ਹੈ ਤਾਂ ਕੇ ਕਾਲ ਨਿਕਟ ਨੈ ਅਹ ਰਛਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਸ਼ਟ ਟਰੇ ਤਤ ਕਾਲਾ ਕਿਰਪਾ ਦਰਤਾ ਨਾ ਜਾਹੇ ਨਹਰ ਹੋ ਤਾਂ ਕੇ ਤਾਪ ਤਨਕ ਮੋਹਰ ਹੋ ਰਿੱਧ ਸਿੱਧ ਘਰ ਮੋ ਸਭ ਹੋਈ ਦੁਸ਼ਾਸਵ ਸਕੇ ਨ ਕੋਈ ਇੱਕ ਬਾਰ ਜਨ ਤਮੇ ਸੁਭਾਰਾ ਕਾਲ ਫਾਸ ਤੇ ਤਾਏ ਮਹਾਰਾ ਜਨ ਨਰ ਨਾਮ ਤੇ ਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੇ ਸਰਣ ਤਿਹਾਰੀ ਆਪ ਹਾ ਦਇਲ ਹੋ ਬਾਰੀ ਸਰਵ ਠੋਰ ਮਹੋ ਸਾਈ ਦੁਸ਼ਟ ਦੋਖ ਤੇ ਲੋ ਬਚਾਈ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕਉ ਆਖ ਤਰੇ ਨੀ ਆਨੇ ਓ ਰਾਮ ਰਹੀਮ ਪੁਰਾਨ ਕੁਰਾਨ ਅਨੇ ਕਹੇ ਮਾਤੇ ਕ ਨਾ ਮਾਨਿਓ ਸਿਮਰਤ ਸਾਸਤਰ ਬੇਦ ਸਬੈ ਬਬ ਭੇਦ ਕਹਿ ਮੇ ਕ ਨਾ ਜਾਣਿਓ ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੋਇ ਬਖਾਨਿਓ ਦੋਹਰਾ ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ ਬਾਹੇ ਗਏ ਕਿ ਲਾਜਿਆ ਸ ਗੋਵਿੰਦ ਦਾਸ ਤੁਹਾਰ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੌਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਸ਼ਾ ਹੈ ਦਸਵੀਂ ਕਾਵਿ ਬਾਚ ਬੇਨਤੀ ਚੌਪਈ ਹਮਰੀ ਕਰੋ ਹਾਦਰ ਅਛਾ ਪੂਰਨ ਹੋਏ ਚੇਤ ਕੀ ਇਛਾ ਤਬ ਚਰਨਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤ ਪਾਰਾ ਹਮਰੇ ਦੂਰ ਸਵੇ ਤੁਮ ਕਾ ਭਉ ਆਪ ਹਾਦੈ ਮੋਹਿ ਬਚਾਵਹੁ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਵੇ ਕਰਤਾਰਾ ਮਾਹਰ ਚਾਨ ਜੀ ਕਰਦਾ ਕਰਿਆ ਸਭ ਬੈਰਨ ਕੋ ਆਜ ਸੰਘਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮਹਿ ਛਾੜ ਕੋਈ ਅਵਰ ਨਾ ਧਾਮ ਜੋ ਬਲ ਚਾਹੂੰ ਤੁਮ ਤੇ ਪਾਉਂ ਸੇਵਕ ਸਿੱਖ ਹਮਾਰੇ ਤਾਰਿ ਇਹ ਚਨ ਚਨ ਸਤਰ ਹਮਾਰੇ ਮਾਰਿਆ ਆਪ ਹਾ ਦੇ ਮੁਝ ਬਰੇ ਮਰਨ ਕਾਲ ਕਾ ਤਰਾਸ ਨਿ ਵਰਿਆ ਹੋ ਜੋ ਸੁਦਾ ਹਮਾਰੇ ਪਛਾ ਉ sire astur jo kareo racha ਰਾਖ ਲਿਓ ਮਹਰਾਖਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੇਨ ਬੰਦ ਦੁਸ਼ਤਨ ਕੇ ਹੰਤਾ ਤਮਹ ਪਰੇ ਚਤੁਰਦਾਸ ਕੰਤਾ ਕਾਲ ਪਾਇ ਬ੍ਰਹਮਾ ਬਵਤਾਰ ਕਾਲ ਪਾਇ ਸਿਵ ਜੀ ਬਵਤਾਰ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕੀ ਤਮਾਸ਼ਾ ਜਵਨ ਕਾਲ ਜੋਗੀ ਸਰਵ ਕੀ ਉਹ ਬੇਦਰਾਏ ਬ੍ਰਹਮਾ ਜੋਤੀ ਉਹ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾ ਜਸ਼ਨ ਉਪਜਾਇਓ ਆਦੰਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਾਮ ਸ਼ਿਕਾਰ ਤੇ ਸਹੀ ਕੋ ਹਮਾਰੀ ਸ਼ਕਲ ਪ੍ਰਜਾ ਜਿਨੇ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਯੋ ਸਤਰਨ ਕੋ ਫਲ ਮੋ ਬਾਦਕਿਯੋ ਘੜ ਘੜ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੰਚਰੀ ਅਤੁੱਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੋਖ ਪਾਇਤੈ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਏਕੇ ਕੀ ਪੀਰ ਪਛਾਨੈ ਘੜ ਘੜ ਕੇ ਪੜ ਪੜ ਕੀ ਜਾਣੈ ਜਾਬ ਉਹ ਕਰ ਕਰਾ ਕਰਤਾਰਾ ਪਰ ਜਾ ਤਰਤ ਤਬ ਦੇ ਅਪਾਰਾ ਜਾਬਾ ਕਰ ਕਰ ਤੋ ਕਭ ਹੂੰ ਤਮ ਮਿਲਤ ਦੇ ਤਰਸਾ ਹੂੰ ਜੈਤੇ ਬਦਨ ਸਿਰ ਸਭ ਧਾਰੇ ਆਪ ਆਪਨੀ ਬੂਜ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਵੇਦ ਭੇਦ ਅਰ ਆਲਮ ਨਿਰੰਕਾਰ ਨਿਰੰਬੇਕਾਰ ਨਿਰਲਮ ਆਦ ਅਨੀਲ ਅਨਾਦ ਅਸੰਭ ਤੰਕਾ ਮੂੜ ਉਚਾਰਤ ਭੇਦਾ ਜੰਕੋ ਭੇਵਨਾ ਪਾਵਤ ਵੇਦਾ ਤਾਂ ਕੋ ਕਰਪਾ ਹਨ ਅਨਮਾਨਤ ਮਹਾਮੂੜ ਕਛ ਪੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ੈਵ ਨਿਰੰਕਾਰ ਕਾ ਚੇਨਤ ਨਹਿ ਪੇਵ ਆਪ ਆਪਣੀ ਬੁੱਧ ਹੈ ਜੇਤੀ ਬਰਣਤ ਪਿਨ ਪਿਨ ਤੋਹੇ ਤੇਤੀ ਤੁਮਰਾ ਲਖਾ ਨ ਜਾਏ प्रसारा ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੂਪਸ ਰੂਪਾ ਰੰਕ ਪਿਓ ਰਾਵ ਕੈ ਪੂਪਾ ਅੰਡਰ ਜੈ ਰਜ ਸੈਤਜੋ ਕੇ ਨੇ ਉਤਪਜ ਖਾਨ ਬਹੌ ਰਚ ਦੇਨੇ ਕਹਉ ਫੋਲ ਰਾਜਾ ਵੈ ਬੈਠਾ ਕੰਸ ਮੜ ਤੇ ਸੰਕਰਾ ਕੈਠਾ ਸਗਰੀ ਸਿਦ ਦਿਖਾਇ ਚੰਭਵ ਆਦ ਜੁਗਾਦ ਸਰੂਪ ਸੰਯਮ ਬਵ ਆਵਰਛਾ ਮੇਰੀ ਤੁਮ ਕਰੋ ਸਿਖ ਉਵਾਰ ਅ ਸਿਖ ਸੰਗਰੋ ਦੁਣ ਜਿਤੇ ਅਰਵਤ ਉਤਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸ ਤੋਇ ਤਵ ਚਰਣੀ ਪਰੇ ਤਿਨ ਕੇ ਦੁਸ਼ਟ ਦੁਖ ਤੋ ਮਰੇ ਪੁਰਖ ਜਮਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇੱਕ ਬਾਰ ਧਿਆਏ ਹੈ ਤਾਂ ਕੇ ਕਾਲ ਨਿਕਟਨੇ ਐ ਹੈ ਰੱਛਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਸਟ ਤ੍ਰੇਤ ਤਕਾਲਾ ਕਿਰਪਾ ਦਰਿਤਾਨ ਜਾਹੇ ਨਹ ਰਹੋ ਤਾਂ ਕੇ ਤਾਵ ਤਨਕ ਮੋਹਰ ਹੋ ਰਿਦ ਸਿਧ ਘਰਮ ਸਭ ਹੋਈ ਦੁਸ਼ਾਸਵ ਸਕੇ ਨ ਕੋਈ ਇੱਕ ਬਾਰ ਜਿਨ ਤੁਮੇ ਸੁਭਾਰਾ ਕਾਲ ਫਾਸ ਤੇ ਤਾਇ ਮਹਾਰਾ ਜਿਨ ਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੇ ਸਰਣ ਤਿਹਾਰੀ ਆਪਾ ਦੈਲੋ ਵਾਰੀ ਸਰਵ ਠੋਰ ਮਹੋ ਸਹਾਈ ਦੁਸ਼ਟ ਦੋਗ ਤੇ ਲੋ ਬਚਾਈ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕਉ ਆਖ ਤਰੇ ਨੀ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਹੈ ਮਾਤੇ ਕਾ ਨਾ ਮਾਨਿਓ ਸਿਮਰਤ ਸਾਸਤਰ ਵੇਦ ਸਬੈ ਬਭੇਦ ਕੈ ਮੇਕ ਨਾ ਜਾਣਿਓ ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹੈ ਉਹ ਸਭ ਤੋਏ ਬਖਾਨਿਉਂ ਦੁਹਰਾ ਸਗਲ ਦਵਾਰ ਕੋ ਛੱਡ ਕੇ ਗਹੈਉ ਤਹਾਰੋ ਦਵਾਰ ਬਾਹੇ ਗਹੇ ਕਿ ਲਾਜ ਅਸ ਗੋਬਿੰਦ ਦਾਸ ਤਹਾਰ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਨਉ ਚਉਪੈ ਸਾਹਿਬ ਇੱਕ ਅੰਗਲ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬਾਛੈ ਦਸਣੀ ਕਾਵੇਵਾਜ ਬੇਨਤੀ ਚੋ ਪਈ ਹਮਰੀ ਕਰੋ ਹਾਦਰ ਚਾ ਪੂਰਨ ਹੋਏ ਚੇਤ ਕੀ ਇਛਾ ਤਵ ਚਰਨਨ ਮੰਨ ਰਹਿ ਹਮਾਰਾ ਆਪ ਨਾ ਜਾਣ ਗ੍ਰੋਪ ਰਤ ਪਾਰਾ ਹਮਰੇ ਦੂਰ ਸੁਭੇ ਤੁਮ ਕਭੋਂ ਆਪ ਹਾਦੈ ਮੋਹਿ ਬਚਾਵਹੁ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸੇਖ ਸੁਭੇ ਕਰਤਾਰਾ ਮੋਰ ਅਛਨ ਜੀ ਕਰਦੇ ਕਰਿਆ ਸਭ ਬੈਰਨ ਕੋ ਆਜ ਸੰਘਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਸਮਹਿ ਚੜ ਕੋਈ ਵਰਨਾ ਧੰਮ ਜੋ ਬਲ ਚਾਹੂੰ ਸੁਤੰਤੇ ਪਾਉਂ ਸੇਵਕ ਸਿਖ ਹਮਾਰੇ ਤਾਰਿ ਇਹ ਚਨ ਚਨ ਸਤਰ ਹਮਾਰੇ ਮਾਰੀ ਆਪਹਾ ਦੇ ਮੁਝ ਬਰੇ ਮਰਨ ਕਾਲ ਕਾ ਤਰਾਸ ਨਿ ਵਰਿਆ ਹੋ ਜੋ ਸੁਦਾ ਹਮਾਰੇ ਪਛਾਉ ਸਿਰਿ ਅਸਤੋਜੁ ਕਰਿਓ ਰੱਛਾ ਰਾਖ ਲਿਓ ਮਹਿ ਰਾਖਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੇਨ ਬੰਦ ਦੁਸਤਨ ਕੇ ਹੰਤਾ ਤੁਮਹ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸੇਵ ਜੀ ਬਵਤਰਾ ਕਾਲ ਪਾਇ ਕਰ ਵਿਸ਼ਨ ਪ੍ਰਕਾਸ਼ ਸਕਲ ਕਾਲ ਕੀ ਤਮਾਸ਼ਾ ਜਵਨ ਕਾਲ ਜੋਗੀ ਸਭ ਕੀਓ ਬੇਦ ਰਾਏ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾ ਜਸ਼ਨ ਉਪਜਾਇਓ ਆਦ ਅੰਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸ਼ਕਲ ਪ੍ਰਜਾ ਜਿਨੇ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਫਲ ਮੂਬਾਦ ਕੀਓ ਕੜਕੜ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੇਟੀ ਤੇ ਕੰਚਰ ਅਤੁੱਲਾ ਸਭ ਪਰ ਕਿਰਪਾ ਦ੍ਰਿਸ਼ਤ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕੇ ਕੀ ਪੀਰ ਪਛਾਨੈ ਕੜਕੜ ਕੇ ਪੜ ਪੜ ਕੀ ਜਾਣੈ ਜਾਬ ਕਰ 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 ਤਾਰਾਂ ਪਰ ਜਾ ਤਰ ਤ ਤਬ ਦੇ ਅਪਾਰਾਂ ਜਾਬਾ ਕਰ ਕਰ ਤੋ ਕਭ ਹੋਂ ਤਮ ਮੈ ਮਿਲ ਤ ਦੇ ਤਰਸਾ ਹੂੰ ਜਿਤੇ ਬਦਨ ਸਿਰ ਸਵਤਾਰੈ ਆਪ ਆਪਨੀ ਬੋਜ ਉਚਾਰੈ ਤਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਵੇਦ ਪੇਦ ਆਰ ਆਲਮ ਨਿਰੰਕਾਰ ਨਿਰੰਬੇਕਾਰ ਨਿਰਲਮ ਆਦ ਅਨੀਲ ਅਨਾਦ ਅਸੰਭ ਤੰਕਾ ਮੂੜ ਉਚਾਰਤ ਭੇਦਾ ਜੰਕੋ ਭੇਵਨਾ ਭਾਵਤ ਵੇਦਾ ਤਾਂਕੋ ਕਰਪਾ ਹਰਨ ਅਨਮਾਨਤ ਮਹਾਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ੈਵ ਨਿਰੰਕਾਰ ਕਾ ਚੇਨਤ ਨਹਿ ਭੇਵ ਆਪ ਆਪਣੀ ਬੁੱਧ ਹੈ ਜੇਤੀ ਬਰਨਤ ਪਿੰਨ ਪਿੰਨ ਤੋਹੇ ਤੇਤੀ ਤੁਮਰਾ ਲਖਾ ਨਾ ਜਾਏ प्रसारा ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੂਪਸ ਰੂਪਾ ਰੰਕ ਪਿਓ ਰਾਵ ਕੈ ਪੂਪਾ ਅੰਦਰ ਜੈ ਰਜ ਸੈਤਜੋ ਕਿਨੇ ਉਤਪੁਜ ਖਾਨ ਬਹਰ ਰਚ ਦੇਨੇ ਕਾਹੂ ਫੂਲ ਰਾਜਾ ਵੇ ਬੈਠਾ ਕੰਸ ਮੜ ਤੇ ਸ਼ੰਕਰ ਕੈ ਥਾ ਸਗਰੀ ਸਣ ਦਿਖਾਇ ਚੰਪ ਆਦ ਜੁਗਾਦ ਸਰੂਪ ਸੰਯਮ ਬਬ आवरछा मेरी तुम करो सिख उबार असिख संगरो ढूंढिते उड़वातु तो पाता सकल मलेष करो रण काता जय अस्तोय तव जसरणी परे तिनके दुष्ट दुख तोवे मरे पुरख जवन पग परे तिहारे तिनके तुम संकट सब तारे जो कल को एक बार धए हैं ताके काल निकट न एह रछा होए ताहे सब काला दुष्ट अरिष्ट त्रय तत्काल ਕਿਰਪਾ ਦਰਤਾਂ ਨਾ ਜਾਹੇ ਨਹਰ ਹੋ ਤਾਂ ਕੇ ਤਾਪ ਤਨਕ ਮੋਹਰ ਹੋ ਰਿੱਧ ਸਿੱਧ ਘਰ ਮੋ ਸਭ ਹੋਈ ਦੁਸ਼ਾਸਵ ਸਕੇ ਨ ਕੋਈ ਇੱਕ ਬਾਰ ਜਿਨ ਤੁਮੇ ਸੁਭਾਰਾ ਕਾਲ ਫਾਸ ਤੇ ਤਾਇ ਮਹਾਰਾ ਜਿਨ ਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤੁਮੇ ਸਰਣ ਤਿਹਾਰੀ ਆਪ ਹਾ ਦਇ ਲਿਓ ਵਾਰੀ ਸਰਵ ਠੋਰ ਮਹੋ ਸਾਈ ਦੁਸ਼ਟ ਦੋਖ ਤੇ ਲੋ ਬਚਾਈ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕਹੂ ਆਖ ਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਹੈ ਮਾਤੇ ਕਾ ਨਾ ਮਾਨਿਓ ਸਿਮਰਤ ਸਾਸਤਰ ਵੇਦ ਸਬੈ ਬਭੇਦ ਕੈ ਮੇਕ ਨਾ ਜਾਣਿਓ ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੋ ਬਖਾਨਿਓ ਦਹਰਾ ਸਗਲ ਦਵਾਰ ਕੋ ਛੱਡ ਕੈ ਗਹਿਓ ਤਹਾਰੋ ਦਵਾਰ ਬਾਹੇ ਗਏ ਕਿ ਲਾਜ ਅਸ ਗੋਵਿੰਦ ਦਾਸ ਤਹਾਰ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੌਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਸ਼ਾ ਹੈ ਦਸਵੀਂ ਕਾਵਿ ਵਾਚ ਬੇਨਤੀ ਚੌਪਈ ਹਮਰੀ ਕਰੋ ਹਾਦਰ ਅਛਾ ਪੂਰਨ ਹੋਏ ਚੇਤ ਕੀ ਇਛਾ ਤਵ ਚਰਨਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤ ਪਾਰਾ ਹਮਰੇ ਦੂਰ ਸਵੇ ਤੁਮ ਕਾ ਭਉ ਆਪ ਹਾਦੈ ਮੋਹਿ ਬਚਾਵਹੁ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਵੇ ਕਰਤਾਰਾ ਮਾਹਰ ਚਾਨ ਜੀ ਕਾਲ ਦਾ ਕਰਿਆ ਸਭ ਬੈਰਨ ਕੋ ਆਜ ਸੰਘਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤਮਹਿ ਛਾੜ ਕੋ ਯਵਰ ਨਾ ਧਾਮ ਜੋ ਬਲ ਚਾਉ ਸੁਤਮਤੇ ਪਾਉ ਸੇਵਕ ਸਿੱਖ ਹਮਾਰੇ ਤਾਰਿ ਇਹ ਚਨ ਚਨ ਸਤਰ ਹਮਾਰੇ ਮਾਰਿਆ ਆਪ ਹਾ ਦੇ ਮੁਝ ਬਰੇ ਮਰਨ ਕਾਲ ਕਾ ਤਰਾਸ ਰੇ ਬਰੇ ਹੋ ਜੋ ਸੁਦਾ ਹਮਾਰੇ ਪਛਾ ਉ ਸਿਰਿ ਅਸਤੋਜੁ ਕਰਿਓ ਰੱਛਾ ਰਾਖ ਲਿਓ ਮਹਿ ਰਾਖਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤਮਹ ਪਰੇ ਚਤੁਰਦਾਸ ਕੰਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸਿਵ ਜੀ ਬਵਤਰਾ ਕਾਲ ਪਾਇ ਕਰ ਮਿਸ਼ਨ ਪ੍ਰਕਾਸ਼ਾ ਸਕਲ ਕਾਲ ਕੀ ਤਮਾਸ਼ਾ ਜਵਨ ਕਾਲ ਜੋਗੀ ਸਰਵ ਕੀ ਉਹ ਬੇਦਰਾਏ ਬ੍ਰਹਮਾ ਜੋ ਤਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤੈਂ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾ ਜਸ਼ਨ ਉਪਜਾਇਓ ਆਦੰਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸ਼ਕਾਰ ਤੇ ਸਹੀ ਕੋੁ ਹਮਾਰੀ ਸ਼ਕਲ ਪ੍ਰਜਾ ਜਿਨੇ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਯੋ ਸਤਰਨ ਕੋ ਫਲ ਮੇਂ ਬਾਦਕਿਯੋ ਘੜ ਘੜ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੰਚਰੀ ਅਤੁੱਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੋਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕੇ ਕੀ ਪੀਰ ਪਛਾਨੈ ਘੜ ਘੜ ਕੇ ਪੜ ਪੜ ਕੀ ਜਾਣੈ ਜਾਬ ਉਹ ਕਰ ਕਰਾ ਕਰ ਤਾਰਾਂ ਪਰ ਜਾ ਤਰਤ ਤਬ ਦੇ ਅਪਾਰਾਂ ਜਾਬਾ ਕਰ ਕਰ ਤੋ ਕਭ ਹੂੰ ਤਮ ਮਿਲਤ ਦੇ ਤਰਸਾ ਹੂੰ ਜੈਤੇ ਬਦਨ ਸਿਰ ਸਭ ਧਾਰੇ ਆਪ ਆਪਨੀ ਬੂਜ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਵੇਦ ਭੇਦ ਅਰ ਆਲਮ ਨਿਰੰਕਾਰ ਨਿਰੰਬੇਕਾਰ ਨਿਰਲਮ ਆਦ ਅਨੀਲ ਅਨਾਦ ਅਸੰਭ ਤੰਕਾ ਮੂੜ ਉਚਾਰਤ ਭੇਦਾਂ ਜੰਕੋ ਭੇਵਨਾ ਪਾਵਤ ਵੇਦਾ ਤਾਂ ਕੋ ਕਰਪਾ ਹਨ ਅਨਮਾਨਤ ਮਹਾਮੂੜ ਕਛ ਪੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ੈਵ ਨਿਰੰਕਾਰ ਕਾ ਚੇਨਤ ਨਹਿ ਪੇਵ ਆਪ ਆਪਣੀ ਬੁੱਧ ਹੈ ਜੇਤੀ ਬਰਣਤ ਪਿਨ ਪਿਨ ਤੋਹੇ ਤੇਤੀ ਤੁਮਰਾ ਲਖਾ ਨ ਜਾਏ प्रसारा ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੂਪਸ ਰੂਪਾ ਰੰਕ ਪਿਓ ਰਾਵ ਕੈ ਪੂਪਾ ਅੰਦਰ ਜੈ ਰਜ ਸੈਤਜੋ ਕਿਨੇ ਉਤਪਜ ਖਾਨ ਬਹਰ ਰਚ ਦੇਨੇ ਕਹਉ ਹਉਲ ਰਾਜਾ ਵੈ ਬੈਠਾ ਕੰਸ ਮੜ ਤੇ ਸੰਕਰ ਇਕਠਾ ਸਗਰੀ ਸਿਦ ਦਿਖਾਇ ਚੰਭਵ ਆਦ ਜੁਗਾਦ ਸਰੂਪ ਸੰਗਮ ਬਬ ਆਵਰਛਾ ਮੇਰੀ ਤੁਮ ਕਰੋ ਸਿਖ ਉਵਾਰ ਅਸਿਖ ਸੰਗਰੋ ਦੁਣ ਜਿਤੇ ਅੜਵਤੁ ਤਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਆਸ ਤੋਇ ਤਵ ਚਸਰਣੀ ਪਰੇ ਤਿਨ ਕੇ ਦੁਸ਼ਤ ਦੁਖ ਤੋ ਵ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇੱਕ ਬਾਰ ਧਿਆਏ ਹੈ ਤਾਂ ਕੇ ਕਾਲ ਨਿਕਟਨੇ ਐ ਹੈ ਰੱਛਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਸ਼ਟ ਤ੍ਰੇਤ ਤਕਾਲਾ ਕਿਰਪਾ ਦਰਤਾਨ ਜਾਹੇ ਨਹ ਰਹੋ ਤਾਂ ਕੇ ਤਾਵ ਤਨਕ ਮੋਹਰ ਹੋ ਰਿੱਧ ਸਿੱਧ ਘਰ ਮੋ ਸਭ ਹੋਈ ਦੁਰਸ਼ਾਸਵ ਸਕੇ ਨ ਕੋਈ ਇੱਕ ਬਾਰ ਜਿਨ ਤੁਮੇ ਸੁਭਾਰਾ ਕਾਲ ਫਾਸਤੇ ਤਾਏ ਮਹਾਰਾ ਜਿਨ ਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸਰਲ ਤਿਹਾਰੀ ਆਪ ਹਾ ਦੈ ਲਿਓ ਵਾਰੀ ਸਰਵ ਠੋਰ ਮਹੁ ਸਹਾਈ ਦੁਸ਼ਟ ਦੋਖ ਤੇ ਲੋ ਬਚਾਈ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕਉ ਆਖ ਤਰੇ ਨੀ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਹੈ ਮਾਤੇ ਕ ਨਾ ਮਾਨਿਓ ਸਿਮਰਤ ਸਾਸਤਰ ਬੇਦ ਸਬੈ ਬਭੇਦ ਕਹਿ ਮੇਕ ਨਾ ਜਾਣਿਓ ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹੇ ਉਹ ਸਭ ਤੋਏ ਬਖਾਨੇਉਂ ਦੁਹਰਾ ਸਗਲ ਦਵਾਰ ਕੋ ਛਾੜ ਕੇ ਗਹਯੋ ਤਹਾਰੋ ਦਵਾਰ ਬਾਹੇ ਗਹੇ ਕਿ ਲਾਜ ਅਸ ਗੋਬਿੰਦ ਦਾਸ ਤਹਾਰ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕੋ ਅੰਗਲ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬਾਛੈ ਦਸਣੀ ਕਾਵੇਵਾਚ ਬੇਨਤੀ ਚੋ ਪਈ ਹਮਰੀ ਕਰੋ ਹਾਦਰ ਚਾ ਪੂਰਨ ਹੋਏ ਚੇਤ ਕੀ ਇਛਾ ਤਵ ਚਰਨ ਨਮਨ ਰਹਿ ਹਮਾਰਾ ਆਪ ਜਾਣ ਕਰੋ ਪ੍ਰਤ ਪਾਰਾ ਹਮਰੇ ਦੁਰਸ਼ਬੇ ਤੁਮ ਕਭੋਂ ਆਪ ਹਾਦੈ ਮੋਹ ਬਚਾਵਹੁ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸੇਖ ਸਭੇ ਕਰਤਾਰਾ ਮੋਰੋ ਚਾਣੇ ਜੀ ਕਰਦਾ ਕਰਿਆ ਸਭ ਬੈਰਨ ਕੋ ਆਜ ਸੰਘਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮਹੇ ਛਾੜ ਕੋਈ ਆਵਰ ਨਾ ਧਾਮ ਜੋ ਬਲ ਚਾਹੂੰ ਸੁਤੰਮਤੇ ਪਾਉਂ ਸੇਵਕ ਸਿਖਾ ਮਾਰੇ ਤਾਰਿ ਇਹ ਚੌਨ ਚਨ ਸਤਰ ਹਮਾਰੇ ਮਾਰੀ ਆਪਹਾ ਦੇ ਮੇਜ ਬਰੇ ਮਰਨ ਕਾਲ ਕਾ ਤਰਾਸ ਨਿਵਰੇ ਹੋ ਜੋ ਸੁਦਾ ਹਮਾਰੇ ਪਛਾਉ ਸਿਰਿ ਅਸਤੋ ਜੋ ਕਰਿਓ ਰੱਛਾ ਰਾਖ ਲਿਓ ਮਹਿ ਰਾਖਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਦੁਸਤਨ ਕੇ ਹੰਤਾ ਤੁਮਹ ਪਰਿਚ ਚਤੁਰਦਾਸ ਕੰਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸੇਵ ਜੀ ਬਵਤਰਾ ਕਾਲ ਪਾਇ ਕਰ ਵਿਸ਼ਨ ਪ੍ਰਕਾਸ਼ ਸਕਲ ਕਾਲ ਕੀ ਤਮਾਸ਼ਾ ਜਵਨ ਕਾਲ ਜੋਗੀ ਸਭ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਈ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾ ਯਸ਼ਨ ਉਪਜਾਇਓ ਆਦ ਅੰਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸ਼ਕਲ ਪਰਜਾ ਜਿਨੇ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਫਲ ਮੂਬਾਦ ਕੀਓ ਕੜਕੜ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੇਟੀ ਤੇ ਕੁੰਚਰੀ ਅਤੁੱਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁੱਲਾ ਸੰਤਨੋ ਦੋਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਕੇ ਕੀ ਪੀਰ ਪਛਾਨੈ ਕੜਕੜ ਕੇ ਪੜ ਪੜ ਕੀ ਜਾਣੈ ਜਾਬੁ ਕਰ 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 ਤਾਰਾਂ ਪਰ ਜਾ ਤਨ ਤ ਤਵ ਦੇਹ ਅਪਾਰਾਂ ਜਾਬਾ ਕਰ ਕਰ ਤੋ ਕਭ ਹੂੰ ਤਮ ਮੈ ਮਿਲ ਤ ਦੇਹ ਤਰਸਾ ਹੂੰ ਜਿਤੇ ਬਦਨ ਸਿਰ ਸਭ ਧਾਰੈ ਆਪ ਆਪਣੀ ਬੋਜ ਉਚਾਰੈ ਤਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਵੇਦ ਭੇਦ ਅਰ ਆਲਮ ਨਿਰੰਕਾਰ ਨਿਰੰਭੇਕਾਰ ਨਿਰਲਮ ਆਦ ਅਨੀਲ ਅਨਾਦ ਅਸੰਬਤਾਂਕਾ ਮੂੜ ਉਚਾਰਤ ਭੇਦਾ ਜੰਕੋ ਭੇਵਨਾ ਪਾਵਤ ਵੇਦਾ ਤਾਂ ਕੋ ਕਰਪਾ ਹਰਨ ਮਾਨਤ ਮਹਾਮੂੜ ਕਸ਼ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ੈਵ ਨਿਰੰਕਾਰ ਕਾ ਚੇਨਤ ਨਹਿ ਭੇਵ ਆਪ ਆਪਣੀ ਬੁੱਧ ਹੈ ਜੇਤੀ ਵਰਣਤ ਪਿਨ ਪਿਨ ਤੋਹੇ ਤੇਤੀ ਤੁਮਰਾ ਲਖਾ ਨ ਜਾਏ ਪ੍ਰਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇੱਕ ਰੂਪ ਅਨੂਪਸ ਰੂਪਾ ਰੰਕ ਪਿਉ ਰਾਵ ਕੈ ਪੂਪਾ ਅੰਦਰ ਜੈ ਰਜ ਸੈਤਜੁ ਕੇ ਨੇ ਉਤਪਜ ਖਾਨ ਬਹਰ ਰਚ ਦੇ ਨੇ ਕਹਉ ਹੋਲ ਰਾਜਾ ਵਾ ਬੈਠਾ ਕੰਸ ਮੜ ਪਿਉ ਸ਼ੰਕਰ ਇਕਠਾ ਸਗਰੀ ਸਿਰ ਦਿਖਾਏ ਚੰਭਵ ਆਦ ਜੁਗਾਦ ਸਰੂਪ ਸੰਯਮ ਬਵ ਆਬਰਛਾ ਮੇਰੀ ਤੁਮ ਕਰੋ ਸੇਖ ਉਬਾਰ ਅ ਸਿਕ ਸੰਗਰੋ ਦੁਨ ਜਿਤੇ ਅੜਵਾਤੁ ਤੁ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਆਸਤੋਇ ਤਉ ਚ ਸਰਣੀ ਪਰੇ ਤਿਨ ਕੇ ਦੁਸ਼ਟ ਦੁਖ ਤੋ ਹੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਧਿਆਏ ਹੈ ਤਾਂ ਕੇ ਕਾਲ ਨਿਕਟਨੇ ਐਹ ਰਛਾ ਹੋਏ ਤਾਹ ਸਭ ਕਾਲ ਦੁਸ਼ਟ ਅਰਸਟ ਤਰੇਤ ਕਾਲਾ ਕਿਰਪਾ ਦਰਤਾ ਨਾ ਜਾਹਿ ਨਹ ਰਹੋ ਤਾਂ ਕੇ ਤਾਪ ਤਨਕ ਮੋਹਰ ਹੋ ਰਿੱਧ ਸਿੱਧ ਘਰਮੋ ਸਭ ਹੋਈ ਦੁਸ਼ਟ சாਸਵ ਸਕੇ ਨ ਕੋਈ ਇੱਕ ਬਾਰ ਜਨ ਤਮੇ ਸੁਭਾਰਾ ਕਾਲ ਫਾਸ ਤੇ ਤਾਇ ਮਹਾਰਾ ਜਨ ਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੇ ਸਰਣ ਤਿਹਾਰੀ ਆਪ ਹਾ ਦਇਲੋ ਵਾਰੀ ਸਰਵ ਠੋਰ ਮਹੋ ਸਾਈ ਦੁਸ਼ਟ ਦੋਖ ਤੇ ਲੋ ਬਚਾਈ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕਉ ਆਖ ਤਰੇ ਨੀ ਆਨੇ ਓ ਰਾਮ ਰਹੀਮ ਪੁਰਾਨ ਕੁਰਾਨ ਅਨੇ ਕਹਿ ਮਾਤੇ ਕ ਨਾ ਮਾਨਿਓ ਸਿਮਰਤ ਸਾਸਤਰ ਬੇਦ ਸਬੈ ਬਬ ਭੇਦ ਕਹਿ ਮੇਕ ਨਾ ਜਾਣਿਓ ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੋਇ ਬਖਾਨਿਓ ਦੁਹਰਾ ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ ਬਾਹੇ ਗਹਿ ਕੀ ਲਾਜਿਆ ਸ ਗੋਵਿੰਦ ਦਾਸ ਤੁਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ